ਜੈਕਾਰਾ ਲਾ ਦਿਓ ਜੀ।
ਬੋਲੇ ShiromniAkaliDal Amritsar ਜਿੰਦਾਬਾਦ। ShiromniAkaliDal Amritsar ਜਿੰਦਾਬਾਦ। ਸਰਦਾਰ ਸਿਮਰਨਜੀਤ ਮਾਨ ਸਾਹਿਬ ਜਿੰਦਾਬਾਦ। ਸਰਦਾਰ ਸਿਮਰਨਜੀਤ ਮਾਨ ਸਾਹਿਬ ਜਿੰਦਾਬਾਦ।
ਲਾ ਦਿਓ ਜੈਕਾਰਾ, ਲਾ ਦਿਓ ਜੈਕਾਰਾ।
ਬੋਲੇ
ਸਾਰਿਆਂ ਦਾ ਜੀ। ਬਸ ਠੀਕ ਹੈ ਜੀ।
ਬਹੁਤ ਖੁਸ਼ੀ ਹੋਈ ਹੈ
ਹਾਂਜੀ ਸਰਦਾਰ ਜੀ, ਕੀ ਤੁਸੀਂ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਹਾਂਜੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਤੇ ਵਿਚਾਰ ਆਹੀ ਸੀਗੇ ਜੀ, ਜਿਵੇਂ ਆਪਾਂ ਦੇਖ ਹੀ ਰਹੇ ਹਾਂ ਇਸ ਵੇਲੇ ਪੰਜਾਬ ਦੇ ਜਿਹੜੇ ਹਾਲਾਤ ਨੇ, ਜਾਂ ਸਿੱਖ ਧਰਮ ਨੂੰ ਲੈ ਕਰਕੇ, ਜਾਂ ਸਿੱਖ ਧਰਮ ਦੇ ਵਿੱਚ ਜਿਹੜੀਆਂ ਗਤੀਵਿਧੀਆਂ ਚੱਲ ਰਹੀਆਂ ਨੇ, ਜਾਂ ਪੋਲੀਟੀਕਲ ਸਿਸਟਮ ਦੇ ਵਿੱਚ ਕਹਿ ਲਓ ਜਾਂ ਪੰਥਕ ਧਿਰਾਂ ਦੇ ਵਿੱਚ ਕਹਿ ਲਓ। ਸੋ ਅਸੀਂ ਸਾਡਾ ਵੀਡੀਓ ਪਾਉਣ ਦਾ ਇਹੀ ਮਕਸਦ ਸੀਗਾ ਅੱਜ, ਤੇ ਜੇ ਸਾਡੇ ਸਤਿਕਾਰਯੋਗ ਭਾਈ ਬਲਵਿੰਦਰ ਸਿੰਘ ਜੀ ਕਾਕਾ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪੁਲਿਸ ਜ਼ਿਲ੍ਹਾ ਖੰਨਾ ਦੇ ਪ੍ਰਧਾਨ ਬਣੇ ਨੇ ਜੀ, ਉਹਨਾਂ ਨੂੰ ਪ੍ਰਧਾਨ ਬਣਨ ਤੇ ਅਸੀਂ ਪੈਲ ਵੱਲੋਂ, ਸਾਡੇ ਸਮੁੱਚੇ ਹੀ ਭਾਈਚਾਰੇ ਵੱਲੋਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਨਾਲ ਹੀ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਵੀ ਕਰਦੇ ਹਾਂ ਵੀ ਜਿਵੇਂ ਸਾਡੇ ਪੰਥਕ ਕਾਰਜ ਨੇ ਜਿਹੜੇ ਕਾਫੀ ਸਮੇਂ ਤੋਂ ਪੈਂਡਿੰਗ ਪਏ ਆ ਤੇ ਜਿਹੜੀ ਪੰਥ ਦੀ ਹਾਲਤ ਹੋਈ ਪਈ ਆ, ਉਹਨਾਂ ਦੇ ਵੱਲ ਧਿਆਨ ਦੇਣ ਦੀ ਥੋੜ੍ਹੀ ਜਿਹੀ ਲੋੜ ਆ। ਤੇ ਸਾਨੂੰ ਉਮੀਦ ਆ ਕਿ ਅਜਿਹੇ ਆਗੂ ਸਾਨੂੰ ਮਿਲੇ ਨੇ ਸਰਦਾਰ ਬਲਵਿੰਦਰ ਸਿੰਘ ਜੀ ਕਾਕਾ, ਤੇ ਸਾਨੂੰ ਪੂਰੀ ਉਮੀਦ ਆ ਇਹ ਸਾਡੇ ਨਾਲ ਅਤੇ ਸਿੱਖ ਪੰਥ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਣਗੇ ਅਤੇ ਜਿਹੜੇ ਵੀ ਸਾਡੇ ਪਰਿਵਾਰ ਨੇ ਜਾਂ ਸਿਕਲੀਗਰ ਭਾਈਚਾਰੇ ਕਹਿ ਲਓ ਜਾਂ ਕੋਈ ਹੋਰ ਪਛੜੀਆਂ ਸ਼੍ਰੇਣੀਆਂ ਕਹਿ ਲਓ, ਗੁਰਸਿੱਖ ਭਰਾ ਸਾਡੇ ਜਿਵੇਂ ਰੁਲ ਰਹੇ ਆ, ਤੇ ਸਾਨੂੰ ਉਮੀਦ ਹੋਈ ਆ ਕਿ ਇਹੋ ਜਿਹੇ ਗੁਰਸਿੱਖ ਸਾਹਿਬਾਨ ਜਿਨ੍ਹਾਂ ਦੇ ਹੱਥ ਵਿੱਚ ਅੱਜ ਕਮਾਨ ਆਈ ਆ, ਅਸੀਂ ਹਾਈ ਕਮਾਂਡ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਅਜਿਹੇ ਸੁਲਝੇ ਹੋਏ ਆਗੂਆਂ ਨੂੰ ਇੱਕ ਪੰਥ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਦਿੱਤਾ। ਅਸੀਂ ਇਹਨਾਂ ਦਾ ਦੁਬਾਰਾ ਤੋਂ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਇਸੇ ਤਰ੍ਹਾਂ ਹੀ ਪੰਥ ਦੇ ਲਈ ਅਤੇ ਸਿੱਖਾਂ ਦੇ ਲਈ, ਸਾਰੀਆਂ ਸੰਸਥਾਵਾਂ ਦੇ ਲਈ, ਗੁਰਸਿੱਖ ਵੀਰਾਂ ਲਈ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਕਾਰਜ ਕਰਨਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨਾਬ, ਸਿੱਖ ਕੌਮ ਦੇ ਬਾਰੇ ਚ ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ, ਕਿਉਂਕਿ ਐਸਜੀਪੀਸੀ ਦੀਆਂ ਚੋਣਾਂ ਨੇ ਬਿਲਕੁਲ ਆਪਾਂ ਕਹਿ ਸਕਦੇ ਹਾਂ ਸਿਰ ਤੇ ਨੇ ਜੀ।
ਤਾਂ ਦੇਖੋ, ਐਸਜੀਪੀਸੀ ਬਾਰੇ ਤਾਂ ਸਾਡੇ ਆਹੀ ਵਿਚਾਰ ਨੇ, ਜਿਵੇਂ ਅਸੀਂ ਦੇਖ ਹੀ ਰਹੇ ਹਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਪਹਿਲਾਂ ਇੰਟਰਨੈਸ਼ਨਲ ਮੀਡੀਆ ਹੁੰਦਾ ਸੀਗਾ ਤੇ ਖਬਰਾਂ ਕਿਤੇ ਕਿਤੇ ਜਾਂਦੀਆਂ ਸੀਗੀਆਂ। ਅੱਜ ਕੱਲ੍ਹ ਅਨਪੜ੍ਹ ਬੰਦੇ ਕੋਲ ਵੀ ਇੱਕ ਫੋਨ ਆ ਤੇ ਹਰ ਵੇਲੇ ਉਹ ਐਕਟਿਵ ਰਹਿੰਦਾ ਤੇ ਉਹਨਾਂ ਨੂੰ ਸਾਰੀਆਂ ਜਿਹੜੀਆਂ ਸਮਾਜ ਦੀਆਂ ਜਾਂ ਪੋਲੀਟੀਕਲ ਸਿਸਟਮ ਦੀਆਂ ਜਾਂ ਪੰਥਕ ਧਿਰਾਂ ਦੀਆਂ ਜਿਹੜੀਆਂ ਵੀ ਐਕਟੀਵਿਟੀਆਂ ਨੇ, ਉਹ ਸਾਰੀਆਂ ਪਤਾ ਲੱਗ ਜਾਂਦੀਆਂ ਨੇ। ਸੋ ਇਸ ਕਰਕੇ ਸਾਨੂੰ ਤਾਂ ਆਹੀ ਉਮੀਦ ਆ ਵੀ ਜਿਵੇਂ ਵੱਖ-ਵੱਖ ਪਾਰਟੀਆਂ, ਵੱਖ-ਵੱਖ ਜਥੇਬੰਦੀਆਂ ਸਿੱਖ ਪੰਥ ਦੇ ਲਈ, ਸਿੱਖ ਦੀ ਏਕਤਾ ਦੇ ਲਈ, ਪੰਥ ਦੀ ਏਕਤਾ ਦੇ ਲਈ ਕਾਰਜ ਕਰ ਰਹੇ ਨੇ, ਸੋ ਅਸੀਂ ਤਾਂ ਆਹੀ ਬੇਨਤੀ ਕਰਾਂਗੇ ਸਰਦਾਰ ਬਲਵਿੰਦਰ ਸਿੰਘ ਜੀ ਕਾਕਾ ਜੀ ਨੂੰ ਕਿ ਉਹ ਵੀ ਇਸੇ ਤਰ੍ਹਾਂ ਹੀ ਸਾਰੇ ਗੁਰਸਿੱਖ ਭਰਾਵਾਂ ਨੂੰ ਨਾਲ ਜੋੜ ਕੇ, ਸਾਰੀਆਂ ਜਥੇਬੰਦੀਆਂ ਨੂੰ ਨਾਲ ਜੋੜ ਕੇ ਇੱਕ ਅਜਿਹਾ ਉਪਰਾਲਾ ਕੋਈ ਉਲੀਕ ਸਕਣ ਜਿਹਦੇ ਵਿੱਚ ਜਿਹੜੇ ਪੰਥਕ ਕਾਰਜ ਨੇ ਜਾਂ ਕਿਸੇ ਹੋਰ ਗਰੀਬ ਭਾਈਚਾਰੇ ਦੇ ਕਾਰਜ ਨੇ, ਜਿਹੜੇ ਸਾਡੇ ਗੁਰਸਿੱਖ ਭਰਾ ਨੇ, ਉਹਨਾਂ ਦੀ ਹਾਲਤ ਵੀ ਅੱਜ ਤਰਸਯੋਗ ਹੈ, ਤੁਸੀਂ ਦੇਖ ਸਕਦੇ ਹੋ। ਤੇ ਅਸੀਂ ਆਹੀ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਵੀ ਪੰਥ ਦੇ ਵਿੱਚ ਬੜੇ ਪੰਥਕ ਆਗੂ ਆਏ ਨੇ, ਪਰ ਉਹਨਾਂ ਨੇ ਪੰਥਕ ਕਾਰਜ ਕੀਤੇ ਨਹੀਂ, ਪਰ ਸਾਨੂੰ ਹੁਣ ਉਮੀਦ ਆ ਇਹਨਾਂ ਤੇ ਕਿ ਜਿਵੇਂ ਇਹਨਾਂ ਦੇ ਹੱਥ 'ਚ ਕਮਾਨ ਆਈ ਆ ਤੇ ਇਸੇ ਤਰ੍ਹਾਂ ਹੀ ਇਹ ਪੰਥ ਦੇ ਕਾਰਜ ਕਰਦੇ ਰਹਿਣਗੇ ਤੇ ਅਸੀਂ ਇਹਨਾਂ ਦੇ ਨਾਲ ਆ। ਤੇ ਅੱਜ ਸਾਨੂੰ ਵੀ ਏਕਤਾ ਕਰਨ ਦੀ ਲੋੜ ਆ, ਇਕਜੁੱਟ ਹੋਣ ਦੀ ਲੋੜ ਆ, ਇੱਕ ਨਿਸ਼ਾਨ ਸਾਹਿਬ ਥੱਲੇ ਆਉਣ ਦੀ ਲੋੜ ਆ। ਇਤਨੇ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜੀ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦਾਸ ਬੇਨਤੀ ਕਰਦਾ ਕਿ ਆਪਾਂ 35-40 ਸਾਲਾਂ ਤੋਂ ਦੇਖਦੇ ਆ ਰਹੇ ਹਾਂ ਕਿ ਜਿਹੜਾ ਵੀ ਹਾਲ ਸਾਡੇ ਪੰਥ ਦਾ ਪਿਛਲੀਆਂ ਪਾਰਟੀਆਂ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਉਹ ਜੱਗ ਜ਼ਾਹਰ ਆ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਪੰਥ ਨੂੰ ਤੇ ਗ੍ਰੰਥ ਨੂੰ ਇਹਨਾਂ ਨੇ ਬਿਲਕੁਲ ਰੋਲ ਕੇ ਰੱਖ ਦਿੱਤਾ ਪੁਰਾਣੀਆਂ ਪਾਰਟੀਆਂ ਨੇ। ਐਸਜੀਪੀਸੀ ਜਿਹੜੀ ਪੁਰਾਣੀ ਚੱਲਦੀ ਆ ਰਹੀ ਆ। ਹੁਣ ਦਾਸ ਦੀ ਇੱਕੋ ਬੇਨਤੀ ਆ ਸਾਰੇ ਹੀ ਪੰਥਕ ਜਥੇਬੰਦੀਆਂ ਨੂੰ ਕਿ ਆਪਾਂ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ, ਕਿਉਂਕਿ ਜਿਹੜੇ ਸਾਡੇ ਸਿੱਖ ਵੋਟਰ ਨੇ ਉਹ 100-105 ਚ ਨਾ ਪੈਣ ਵੀ ਅਸੀਂ ਵੋਟ ਕਿਹੜੇ ਪੰਥ ਨੂੰ ਪਾਈਏ। ਆਪਾਂ ਇੱਥੇ ਹੀ ਤਿੰਨ ਚਾਰ ਪੰਥ ਬਣਾਈ ਫਿਰਦੇ ਆ ਸਾਰੀਆਂ ਸਿੱਖ ਜਥੇਬੰਦੀਆਂ। ਦਾਸ ਦੀ ਬੇਨਤੀ ਆ ਵੀ ਆਪਾਂ ਇੱਕ ਪੰਥ ਬਣਾ ਕੇ, ਇੱਕ ਏਜੰਡੇ ਥੱਲੇ ਇਕੱਠੇ ਹੋ ਕੇ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਾਂ ਇੱਕ ਥਾਂ ਸਿੱਖੀ ਦੀ ਵੋਟ ਪਾ ਸਕੀਏ ਤੇ ਐਸਜੀਪੀਸੀ ਦਾ ਵਧੀਆ ਪ੍ਰਧਾਨ, ਵਧੀਆ ਪ੍ਰਬੰਧ ਬਣਾ ਸਕੀਏ, ਜੋ ਕਿ ਸਿੱਖ ਪਰਿਵਾਰਾਂ ਨੂੰ, ਪਛੜੀ ਸ਼੍ਰੇਣੀ ਜਾਤੀਆਂ ਨੂੰ ਸੰਭਾਲ ਸਕਣ। ਦਾਸ ਦੀ ਇੰਨੀ ਕੁ ਬੇਨਤੀ ਹੈ ਜੀ, ਇਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ।
ਸਰਦਾਰ ਜੀ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਜਿਹੜੇ ਮੈਟਰ ਤੇ ਗੱਲ ਕਰ ਰਹੇ ਹੋ, ਮੈਟਰ ਵੱਡਾ ਹੈ ਤੇ ਤੁਸੀਂ ਥੋੜਾ ਜਿਹਾ ਹੋਰ ਡਿਟੇਲ 'ਚ ਖੁੱਲ੍ਹ ਕੇ ਥੋੜਾ ਜਿਹਾ ਗੱਲ ਕਰੋ ਵੀ ਕੀ ਇਹਦੇ 'ਚ ਆਪਾਂ ਹੋਰ ਕੀ ਕਹਿਣਾ ਚਾਹੁੰਦੇ ਹਾਂ ਜੀ ਇਹਦੇ ਵਿੱਚ।
ਦੇਖੋ ਜੀ, ਮੈਟਰ ਚਾਹੇ ਵੱਡਾ ਚਾਹੇ ਛੋਟਾ, ਇਹ ਜੱਗ ਜ਼ਾਹਰ ਆ, ਸਾਰਿਆਂ ਨੂੰ ਪਤਾ ਹੀ ਆ ਵੀ ਅੱਜ ਜੋ ਸਾਡੇ ਪੰਜਾਬ ਦੀ ਸਥਿਤੀ ਆ ਜਾਂ ਪੰਥ ਦੀ ਸਥਿਤੀ ਆ, ਉਹ ਸਾਰਿਆਂ ਨੂੰ ਪਤਾ, ਵਰਲਡ 'ਚ ਪਤਾ ਲੱਗ ਰਿਹਾ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਸਾਡੇ ਐਸਜੀਪੀਸੀ ਜਿਹੜੀ ਪਿੱਛੋਂ 30-35 ਸਾਲਾਂ ਤੋਂ ਚੱਲਦੀ ਆ ਰਹੀ ਆ, ਚਾਹੇ ਇੱਕ ਪਰਿਵਾਰ ਦਾ ਉਹਦੇ ਉੱਪਰ ਕਬਜ਼ਾ, ਉਹਨਾਂ ਨੇ ਪੰਥ ਦਾ ਘਾਣ ਪੂਰਾ ਰੱਜ ਕੇ ਕੀਤਾ ਜੀ। ਮੈਂ ਸਾਰੀ ਜਥੇਬੰਦੀਆਂ ਨੂੰ, ਵਾਰਸ ਪੰਜਾਬ ਦੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਸਰਦਾਰ ਆਪਣੇ ਜਿਹੜੇ ਰਣਜੀਤ ਸਿੰਘ ਜੀ ਨੇ, ਸਾਰਿਆਂ ਨੂੰ ਜਥੇਬੰਦੀਆਂ ਨੂੰ ਹੱਥ ਜੋੜ ਕੇ ਆਪਣੀ ਬਰਾਦਰੀ ਵੱਲੋਂ ਬੇਨਤੀ ਕਰਦਾ ਕਿ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਜਿਹੜੀਆਂ ਸਾਡੀਆਂ ਚਾਰ ਥਾਵਾਂ ਇਹ ਵੋਟਾਂ ਵੰਡੀਆਂ ਜਾ ਰਹੀਆਂ ਨੇ, ਉਹਨੂੰ ਇੱਕ ਥਾਂ ਇਕੱਠਾ ਕਰ ਲਈਏ, ਤਾਂ ਆਪਾਂ ਆਪਣੇ ਵਿਰੋਧੀਆਂ ਨੂੰ ਹਰਾ ਸਕਦੇ ਹਾਂ। ਜੀ ਦਾਸ ਦੀ ਤਾਂ ਇਹੀ ਬੇਨਤੀ ਆ।
ਪ੍ਰਧਾਨ ਜੀ, ਇਹਦੇ ਵਿੱਚ ਇੱਕ ਸਮੱਸਿਆ ਜਿਹੜੀ ਮੈਂ ਦੇਖਦਾ ਜੀ, ਮੈਨੂੰ ਇਹ ਮਹਿਸੂਸ ਹੁੰਦੀ ਹੈ ਵੀ ਜਿਹੜੇ ਮੇਨ ਨੁਮਾਇੰਦੇ ਨੇ ਜੀ ਇਹਨਾਂ ਜਥੇਬੰਦੀਆਂ ਦੇ, ਉਹ ਕਹਿੰਦੇ ਉਹ ਦੂਜੇ ਵੱਲ ਜਾਣ ਨੂੰ ਤਿਆਰ ਨਹੀਂ, ਉਹ ਕਹਿੰਦੇ ਸਾਡੇ ਵੱਲ ਆਓ। ਉੱਥੇ ਗਰਾਰੀ ਅੜੀ ਹੋਈ ਹੈ ਜੀ ਸਾਰੀ ਗੱਲ।
ਦੇਖੋ ਜੀ, ਇਹ ਤਾਂ ਇੱਕ ਈਰਖਾ, ਇਹ ਤਾਂ ਇੱਕ ਉਹਨਾਂ ਦੇ ਵਿੱਚ ਮੈਂ ਆ। ਇੱਥੇ ਆਪਾਂ ਕੋਈ ਵੀ ਪੰਥ ਦੀ ਗੱਲ ਨਹੀਂ ਕਹਿ ਸਕਦੇ। ਜਿਵੇਂ ਤੁਸੀਂ ਆਹ ਗੱਲ ਮੈਨੂੰ ਪੁੱਛਿਆ, ਸਵਾਲ ਕੀਤਾ, ਮੈਂ ਸਿਰਫ ਇਹੀ ਗੱਲ ਇਹਦਾ ਜਵਾਬ ਦਊਂਗਾ ਵੀ ਉਹਨਾਂ ਦੇ ਵਿੱਚ ਪੰਥ ਦਾ ਕੋਈ ਦਰਦ ਨਹੀਂ ਹੈਗਾ ਜੇ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਵੀ ਉਹ ਮੇਰੇ ਨਾਲ ਆ ਜਾਵੇ, ਉਹ ਮੇਰੇ ਨਾਲ ਆ ਜਾਵੇ। ਅਸੀਂ ਪੰਥ ਨੂੰ ਉਸ ਬੰਦੇ ਨੂੰ ਦਰਦੀ ਮੰਨਾਂਗੇ, ਆਪਣੀ ਕੁਰਸੀ ਤੇ ਆਪਣਾ ਅਹੁਦਾ ਉਹ ਛੱਡ ਕੇ ਸੰਗਤ ਦੀ ਸੇਵਾ ਕਰਨ ਵਾਸਤੇ ਉਹ ਝਾੜੂ ਚੱਕ ਲਵੇ ਵੀ ਮੈਂ ਤਾਂ ਇੱਕ ਸੇਵਾਦਾਰ ਆ। ਪੰਥ ਦੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ, ਜਿਹੜੇ ਵੀ ਤਰੀਕੇ ਨਾਲ ਹੋਵੇ। ਉਹਨਾਂ ਨੂੰ ਇਹ ਗੱਲ ਨਹੀਂ ਕਦੇ ਵੀ ਸੋਚਣੀ ਚਾਹੀਦੀ ਵੀ ਇਹ ਮੇਰੇ ਨਾਲ ਰਲ ਜਾਵੇ ਜਾਂ ਮੇਰੇ ਨਾਲ ਰਲ ਜਾਵੇ। ਪੰਥਕ ਅਸੀਂ ਉਹਨੂੰ ਮੰਨਾਂਗੇ ਜੋ ਕੋਈ ਸੇਵਾ ਦੇ ਵਿੱਚ ਹਾਜ਼ਰ ਹੋਊਗਾ।
ਸਰਦਾਰ ਜੀ, ਐਸਜੀਪੀਸੀ ਦੇ ਵਿੱਚ ਬਜਟ ਪਾਸ ਹੋਇਆ ਜੀ ਕੁਝ ਦਿਨ ਪਹਿਲਾਂ, ਤੇ ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਜ਼ਰੂਰ ਜੀ, ਉਹਦੇ ਬਾਰੇ ਜੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਬਜਟ ਕੋਈ ਪਹਿਲੀ ਵਾਰੀ ਨਹੀਂ ਜੀ ਐਸਜੀਪੀਸੀ ਵੱਲੋਂ ਪਾਸ ਹੋਇਆ। ਇਹ ਤਕਰੀਬਨ 10-15 ਸਾਲ ਤੋਂ ਇਹ ਬਜਟ ਸਿਕਲੀਗਰ ਭਾਈਚਾਰੇ ਦਾ ਐਸਜੀਪੀਸੀ ਰੱਖਦੀ ਆਉਂਦੀ ਆ ਤੇ ਸਿਕਲੀਗਰ ਭਾਈਚਾਰੇ ਨੂੰ ਵੀ ਇਸ ਚੀਜ਼ ਦਾ ਪਤਾ ਚੱਲਦਾ। ਜਦੋਂ ਅਸੀਂ ਜਾ ਕੇ ਇਸ ਬਜਟ ਬਾਰੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨਾਲ ਜਾਂ ਉਹਨਾਂ ਦੇ ਮੈਂਬਰਾਂ ਨਾਲ ਗੱਲ ਕਰਦੇ ਆ ਤੇ ਉਹ ਸਾਨੂੰ ਜਵਾਬ ਦਿੰਦੇ ਨੇ ਜੀ ਅਸੀਂ ਗੁਜਰਾਤ ਜਾ ਕੇ ਪੈਸੇ ਲਾਏ, ਅਸੀਂ ਛੱਤੀਸਗੜ੍ਹ ਜਾ ਕੇ ਪੈਸੇ ਲਾਏ, ਅਸੀਂ ਆਂਧਰਾ ਪ੍ਰਦੇਸ਼ ਜਾ ਕੇ ਪੈਸੇ ਲਾਏ। ਦਾਸ ਉਹਨਾਂ ਨੂੰ ਬੇਨਤੀ ਕਰਦਾ ਐਸਜੀਪੀਸੀ ਦੇ ਪ੍ਰਧਾਨ ਨੂੰ ਤੇ ਉਹਨਾਂ ਨੇ ਸਾਰੇ ਹੀ ਮੈਂਬਰਾਂ ਨੂੰ ਤੇ ਪੰਜਾਬ ਦਾ ਜਿਹੜਾ ਸਿਕਲੀਗਰ ਭਾਈਚਾਰਾ, ਅੱਜ ਉਹ ਇੱਕ ਇੱਕ ਵਿਸਵੇ ਦੇ ਵਿੱਚ ਚਾਰ ਚਾਰ ਪਰਿਵਾਰ ਰਹਿ ਕੇ ਗੁਜ਼ਾਰਾ ਕਰ ਰਹੇ ਨੇ। ਪਹਿਲਾਂ ਆਪਣੇ ਪੰਜਾਬ ਦਾ ਤਾਂ ਆਪਾਂ ਭਲਾ ਕਰ ਲਈਏ। ਜਿਹੜਾ ਬਜਟ ਐਸਜੀਪੀਸੀ ਨੇ ਰੱਖਿਆ, ਪਹਿਲਾਂ ਪੰਜਾਬ ਦੇ ਸਿਕਲੀਗਰਾਂ ਤੇ ਤਾਂ ਲਾਇਆ ਜਾਵੇ।
ਨਾਲੇ ਪਹਿਲ ਤਾਂ ਪੰਜਾਬ ਦੀ ਬਣਦੀ ਹੈ ਜੀ।
ਹਾਂਜੀ, ਇਸ ਕਰਕੇ ਜੇ ਉਹ ਬਾਹਰਲੀਆਂ ਸਟੇਟਾਂ ਤੇ ਹੀ ਪੈਸੇ ਲਾਉਣੇ ਨੇ ਤਾਂ ਜਿਹੜਾ ਤੇ ਸਿਕਲੀਗਰ ਭਾਈਚਾਰਾ ਸਾਡੇ ਪੰਜਾਬ ਦਾ, ਉਹ ਐਸਜੀਪੀਸੀ ਦੱਸੇ ਵੀ ਉਹਨਾਂ ਨੂੰ ਕੌਣ ਸੰਭਾਲੂਗੀ। ਜੇ ਕੋਈ ਸਰਸੇ ਵਾਲਾ ਬਣ ਜਾਂਦਾ ਜਾਂ ਕੋਈ ਹੋਰ ਕੋਈ ਨਾਮ ਲੈ ਲੈਂਦਾ, ਫਿਰ ਇਹ ਸੜਕਾਂ ਤੇ ਤਾਰਦੇ ਨੇ, ਸੜਕਾਂ ਤੇ ਉਤਰਦੇ ਨੇ, ਧਰਨੇ ਲਾਉਂਦੇ ਨੇ। ਇਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਪੰਥ ਨੂੰ ਕਿੱਦਾਂ ਸੰਭਾਲੀਏ। ਅਸੀਂ ਜਿਹੜੇ ਪੰਥ ਦੇ ਕਾਰਜ ਨੇ ਪਹਿਲਾਂ ਪੰਜਾਬ ਤੋਂ ਸ਼ੁਰੂ ਕਰੀਏ ਤਾਂ ਅਸੀਂ ਦੂਸਰੀਆਂ ਸਟੇਟਾਂ ਤੱਕ ਪਹੁੰਚੀਏ।
ਐਸਜੀਪੀਸੀ ਪ੍ਰਧਾਨ ਧਾਮੀ ਸਾਹਿਬ ਤਾਂ ਜੀ ਬਹੁਤ ਦਾਅਵੇ ਨਾਲ ਕਹਿੰਦੇ ਨੇ ਜੀ ਅਸੀਂ ਆਪਣਾ ਫਰਜ਼ ਜਿਹੜਾ ਪੂਰੀ ਇਮਾਨਦਾਰੀ ਨਾਲ ਨਿਭਾ ਰਹੇ ਹਾਂ ਜੀ।
ਦੇਖੋ ਜੀ, ਇਹ ਉਹਨਾਂ ਦੀ ਸੋਚ ਆ, ਆਪਾਂ ਉਹਨਾਂ ਦੇ ਉੱਪਰ ਕੋਈ ਵੀ ਟਿੱਪਣੀ ਨਹੀਂ ਕਰ ਸਕਦੇ, ਪਰ ਜੇ ਤੁਸੀਂ ਸਾਡੇ ਨਗਰਾਂ ਦੇ ਵਿੱਚ, ਡੇਰਿਆਂ ਦੇ ਵਿੱਚ, ਇਲਾਕਿਆਂ ਦੇ ਵਿੱਚ ਜਾ ਕੇ ਪੁੱਛੋ, ਇਹ ਨਾ ਮਾਤਰ ਆ ਜੀ। ਆਪਣੇ ਆਪ ਨੂੰ ਚਾਹੇ ਧਾਮੀ ਸਾਹਿਬ, ਚਾਹੇ ਕੋਈ ਆਪਣੇ ਇਹਨਾਂ ਤੋਂ ਪਹਿਲਾਂ ਜਿਹੜੇ ਪ੍ਰਧਾਨ ਆਏ ਨੇ, ਉਹ ਜੋ ਮਰਜ਼ੀ ਕਹੀ ਜਾਣ। ਦਾਸ ਖੁੱਲ੍ਹ ਕੇ ਗੱਲ ਕਰਨਾ ਚਾਹੁੰਦਾ ਕਿ ਐਸਜੀਪੀਸੀ ਨੇ ਸਿਕਲੀਗਰ ਬਰਾਦਰੀ ਦੇ ਪੰਜਾਬ ਦੇ ਵਿੱਚ 5 ਪੈਸੇ ਨਹੀਂ ਲਾਏ। ਜੇ ਉਹਨਾਂ ਨੇ 5 ਪੈਸੇ ਕਿਤੇ ਸਾਡੇ ਬੱਚਿਆਂ ਦੀ ਪੜ੍ਹਾਈ ਵਾਸਤੇ ਜਾਂ ਸਾਡੀ ਸਹੂਲਤ ਵਾਸਤੇ ਖਰਚੇ ਨੇ, ਐਸਜੀਪੀਸੀ ਸਾਨੂੰ ਦੱਸ ਸਕਦੀ ਆ। ਐਸਜੀਪੀਸੀ ਦਾ ਬਹੁਤ ਜ਼ਬਰਦਸਤ ਵਿਰੋਧ ਕਰ ਰਹੇ ਹਾਂ ਜੀ ਇਸ ਟਾਈਮ।
ਜਿਵੇਂ ਕਿ ਆਪਣੇ ਅਗਰ ਆਪਾਂ ਪਾਇਲ ਦੀ ਉਹ ਗੱਲ ਕਰਦੇ ਹਾਂ, ਸਿਕਲੀਗਰ ਭਾਈਚਾਰੇ ਨਾਲ ਅੱਜ ਤੋਂ ਕਈ ਸਾਲ ਪਹਿਲਾਂ ਬਹੁਤ ਜ਼ਿਆਦਾ ਧੱਕਾ ਹੋਇਆ ਸੀ। ਉਹਨਾਂ ਨੂੰ ਵਿਚਾਰਿਆਂ ਨੂੰ ਵਧੀਆ ਉਹਨਾਂ ਦੇ ਘਰ ਬਣਾਏ ਹੋਏ ਮਿਹਨਤ ਪਸੀਨੇ ਦੀ ਕਮਾਈ ਨਾਲ ਉਹਨਾਂ ਨੂੰ ਇੱਕ ਹਿਸਾਬ ਨਾਲ ਦੇਸ਼ ਦੀ ਵੰਡ ਵਾਲਾ ਹੀ ਉਹਨਾਂ ਦਾ ਹਿਸਾਬ ਹੋਇਆ ਸੀ।
ਹਾਂਜੀ,
ਤੇ ਉਸ ਤੋਂ ਬਾਅਦ ਐਸਜੀਪੀਸੀ ਨੇ ਬਿਲਕੁਲ ਨਹੀਂ ਸੰਭਾਲਿਆ ਹੈਗਾ, ਜਦ ਕਿ ਸਰਕਾਰ ਨੇ ਨਹੀਂ ਸੰਭਾਲਿਆ, ਐਸਜੀਪੀਸੀ ਦਾ ਤਾਂ ਫਰਜ਼ ਬਣਦਾ ਸੀ।
ਬਿਲਕੁਲ ਜੀ, ਬਿਲਕੁਲ। ਤੁਸੀਂ ਜਿਹੜੀ ਗੱਲ ਲੱਖਾ ਸਾਹਿਬ ਕੀਤੀ ਆ ਨਾ, ਇਹ ਗੱਲ ਬਿਲਕੁਲ ਤੁਸੀਂ ਸਹੀ ਕੀਤੀ ਆ, 16 ਆਨੇ ਕੀਤੀ ਆ।
ਕਿਉਂਕਿ ਜ਼ਮੀਨ ਵੀ ਪਈ ਹੈ ਜੀ ਐਸਜੀਪੀਸੀ ਦੀ ਤਾਂ।
ਹਾਂਜੀ ਹਾਂਜੀ ਹਾਂਜੀ, ਇਹ ਤੁਹਾਡਾ ਪੁੱਛਣ ਦਾ ਹੱਕ ਬਣਦਾ ਤੇ ਦਾਸ ਬੇਨਤੀ ਕਰਦਾ ਕਿ ਐਸਜੀਪੀਸੀ ਨੇ ਪਹਿਲਾਂ ਵੀ ਅਸੀਂ ਕਹਿ ਕੇ ਹਟੇ ਆ, ਸਾਡਾ ਨੁਕਸਾਨ ਘੱਟੋ ਘੱਟ 2 ਕਰੋੜ ਰੁਪਏ ਦਾ ਜੀ 2010 ਦੇ ਵਿੱਚ ਹੋਇਆ। ਪ੍ਰਸ਼ਾਸਨ ਨੇ, ਨਗਰ ਕੌਂਸਲ ਨੇ ਸਾਡੇ ਨਾਲ ਝੂਠਾ ਵਾਅਦਾ ਕਰਕੇ ਵੀ ਤੁਹਾਨੂੰ ਅਸੀਂ ਥਾਂ ਦੇਵਾਂਗੇ, ਵਸਾਵਾਂਗੇ, ਕਲੋਨੀਆਂ ਕੱਟ ਕੇ ਦੇਵਾਂਗੇ, ਪਰ ਸਾਡੇ ਕੋਲੋਂ ਧੋਖੇ ਨਾਲ ਕਮੇਟੀ ਨੇ ਐਫੀਡੇਵਿਟ ਲੈ ਕੇ ਤੇ ਬਾਅਦ ਚ ਕਮੇਟੀ ਮੁੱਕਰ ਗਈ, ਸਾਨੂੰ 5 ਪੈਸੇ ਨਹੀਂ ਦਿੱਤੇ, ਨਾ ਸਾਨੂੰ ਵਸਾਇਆ ਗਿਆ। ਅੱਜ ਅਸੀਂ ਵਕਫ ਬੋਰਡ ਦੀ ਥਾਂ 'ਚ ਇੱਕ ਇੱਕ ਵਿਸਵੇ 'ਚ ਚਾਰ ਚਾਰ ਬੰਦੇ ਰਹਿ ਕੇ ਗੁਜ਼ਾਰਾ ਕਰ ਰਹੇ ਹਾਂ ਜੀ। ਐਸਜੀਪੀਸੀ ਨੇ ਸਾਡਾ ਕੋਈ ਵੀ ਇਸ ਮਸਲੇ ਤੇ ਕੋਈ ਵੀ ਮੁੱਦਾ ਨਹੀਂ ਚੱਕਿਆ, ਨਾ ਸਾਨੂੰ ਕੋਈ ਉਹਨਾਂ ਨੇ ਮੁਆਵਜ਼ਾ ਦਿੱਤਾ, ਨਾ ਸਾਡੀ ਆ ਕੇ ਪੰਥ ਦੇ ਨਾਤੇ ਉਹਨਾਂ ਨੇ ਕੋਈ ਪੁੱਛਗਿੱਛ ਕੀਤੀ।
ਜਨਾਬ, ਜੇ ਅਗਰ ਆਪਾਂ ਇਸ ਧੱਕੇਸ਼ਾਹੀ ਦੀ ਗੱਲ ਕਰਦੇ ਹਾਂ ਤਾਂ ਆਪਾਂ ਕੋਰਟ ਦਾ ਰਸਤਾ ਕਿਉਂ ਨਹੀਂ ਅਖਤਿਆਰ ਕੀਤਾ ਜੀ? ਆਪਾਂ
ਦੇਖੋ ਜੀ, ਇਹ ਵੀ ਤੁਹਾਡੀ ਗੱਲ ਕਰਨ ਦਾ ਬਹੁਤ ਵਧੀਆ ਹੱਕ ਬਣਦਾ ਸੀ। ਆਪਾਂ ਕੋਰਟ ਦਾ ਰਸਤਾ ਤਾਂ ਨਹੀਂ ਮਨਾਇਆ ਜੀ, ਉੱਥੇ ਜਾਣ ਵਾਸਤੇ ਇੱਕ ਤਾਂ ਰੁਪਈਏ ਜੀ ਪੰਡ ਭਰ ਭਰ ਕੇ ਚਾਹੀਦੇ ਨੇ, ਦੂਸਰੀ ਗੱਲ ਬੰਦਾ ਉੱਥੇ ਪੜ੍ਹਿਆ ਲਿਖਿਆ ਚਾਹੀਦਾ, ਤੀਸਰੀ ਗੱਲ ਬੰਦਿਆਂ ਦਾ ਸਾਥ ਚਾਹੀਦਾ।
ਟਾਈਮ ਵੀ ਚਾਹੀਦਾ ਜੀ, ਹੁਣ ਟਾਈਮ ਬੰਦਾ, ਕਿਉਂਕਿ ਆਪਾਂ
ਬਿਲਕੁਲ ਹੀ, ਜਿਹੜੇ ਹੁਣ ਮਿਹਨਤੀ ਮਜ਼ਦੂਰ ਵਾਲੇ ਬੰਦੇ ਨੇ ਉਹ ਕਿੱਥੇ ਜੀ ਕੋਰਟ ਦੇ ਵਿੱਚ, ਕਚਹਿਰੀਆਂ ਦੇ ਵਿੱਚ ਜਾ ਕੇ ਵਕੀਲ ਕਰਾ ਕਰਾ ਕੇ ਕੇਸ ਲੜ ਲੈਣਗੇ।
ਕੰਮ ਤਾਂ ਪਹਿਲਾਂ ਹੀ ਬੜੇ ਔਖੇ ਹਾਲਾਤਾਂ 'ਚ ਚੱਲਦੇ ਨੇ ਜੀ।
ਬਿਲਕੁਲ ਜੀ, ਤੁਸੀਂ ਆਪ ਸਭ ਕੁਝ ਜਾਣਦੇ ਹੋ ਜੀ। ਸਾਡਾ ਨੁਕਸਾਨ ਇਹ ਹੋਇਆ, ਪੰਥ ਨੇ ਵੀ ਕੀਤਾ ਪਿਛਲੇ 20, 25, 30 ਸਾਲਾਂ ਤੋਂ, ਤੇ ਕਮੇਟੀ ਨੇ ਵੀ ਤੇ ਸਰਕਾਰਾਂ ਨੇ ਵੀ ਪੰਥ ਵੱਲ ਔਰ ਸਿਕਲੀਗਰ ਭਾਈਚਾਰੇ ਵੱਲ ਕਿਸੇ ਨੇ ਨਹੀਂ ਸੋਚਿਆ ਜੀ।
ਅਗਰ ਆਪਾਂ ਇੱਕ ਲਾਸਟ ਤੁਹਾਨੂੰ ਪੁੱਛਣਾ ਚਾਹੁੰਦੇ ਆ ਜੀ, ਅਗਰ ਆਪਾਂ ਹਲਕਾ ਪਾਇਲ ਦੀ ਗੱਲ ਕਰਦੇ ਆ ਤਾਂ ਆਪਣੇ ਵਿਧਾਇਕ ਨੇ ਜਿਹੜੇ ਗੁਰਸਿੱਖ ਨੇ ਜੀ, ਤੇ ਉਹਨਾਂ ਨੇ ਸਿੱਖ ਕੌਮ ਵਾਸਤੇ ਬਹੁਤ ਵੱਡੀ ਇੱਕ ਕੋਸ਼ਿਸ਼ਾਂ ਵੀ ਕੀਤੀਆਂ ਨੇ ਤੇ ਬਹੁਤ ਲੋਕਾਂ ਦੀ ਹੈਲਪ ਵੀ ਕੀਤੀ ਹੈ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਹਾਂਜੀ, ਦੇਖੋ ਜੀ, ਇਹ ਜਿਹੜੀ ਗੱਲ ਤੁਸੀਂ ਪੁੱਛੀ ਆ ਲੱਖਾ ਸਾਹਿਬ, ਇਹ ਬਿਲਕੁਲ ਤੁਹਾਡੀ ਜਾਇਜ਼ ਆ ਗੱਲ, ਹੱਕ ਵੀ ਬਣਦਾ। ਏਸੀ ਵਿਧਾਇਕ ਸਾਹਿਬ ਨੇ ਸਾਡੀਆਂ ਆਪਣੇ ਵਿਧਾਨ ਸਭਾ ਦੇ ਵਿੱਚ ਵੀ ਇਸ ਚੀਜ਼ ਦਾ ਮੁੱਦਾ ਉਠਾਇਆ ਤੇ ਪੰਥ ਦੀ ਵੀ ਗੱਲ ਕੀਤੀ ਆ ਵੀ ਜਦ ਤੱਕ ਉਸ ਗੱਲ ਨੂੰ ਕੋਈ ਫਲ ਨਹੀਂ ਲੱਗਦਾ, ਕਿਸੇ ਕੋਈ ਆਪਾਂ ਦਰਖਤ ਇੱਕ ਲਾ ਦਿੰਨੇ ਆ ਤੇ ਜਦ ਤੱਕ ਉਹਨੂੰ ਫਲ ਨਹੀਂ ਲੱਗਦਾ ਤੇ ਉਹਨੂੰ ਉਸ ਫਲ ਦਾ ਦਰਖਤ ਨਹੀਂ ਮੰਨਿਆ ਜਾਂਦਾ। ਇਸ ਕਰਕੇ ਜਿਹੜੀ ਇਹ ਸਰਕਾਰ ਬਣੀ ਆ ਤੇ ਆਪਣੇ ਸਾਡੇ ਗਿਆਸਪੁਰਾ ਸਾਹਿਬ ਜਿਹੜੇ ਐਮਐਲਏ ਨੇ, ਉਹਨਾਂ ਨੇ ਸਾਡੀ ਆਵਾਜ਼ ਜ਼ਰੂਰ ਉੱਥੇ ਚੱਕੀ ਆ, ਪਰ ਸਾਨੂੰ ਫਾਇਦਾ ਹੁੰਦਾ ਹਾਲੇ ਤੱਕ ਕੁਝ ਨਹੀਂ ਦਿਖਿਆ ਜੀ।
ਕੋਈ ਲਾਸਟ ਵਿੱਚ ਕੁਝ ਹੋਰ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਹੁਣ ਲਾਸਟ ਦੇ ਵਿੱਚ ਇਹ ਸੀ ਸਰਦਾਰ SimranjitSinghMaan ਜੀ ਦਾ, ਜਿਹੜੇ ਕਿ ShiromniAkaliDalAmritsar ਜੀ ਦੇ ਪ੍ਰਧਾਨ ਨੇ, ਔਰ ਸਾਡੇ ਹਲਕੇ ਦੇ ਵਿੱਚ ਸਰਦਾਰ ਕੁਲਵਿੰਦਰ ਸਿੰਘ ਜੀ ਕਾਕਾ ਜੀ ਬਹੁਤ ਵਧੀਆ ਇਨਸਾਨ ਨੇ, ਚੰਗੇ ਇਨਸਾਨ ਨੇ। ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ, ਆਸ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਸਿੱਖ ਸਿਕਲੀਗਰ ਬਰਾਦਰੀ ਵਾਸਤੇ ਬਹੁਤ ਚੰਗਾ ਹੋਊਗਾ।
ਪ੍ਰਧਾਨ ਜੀ, ਤੁਹਾਡਾ ਸਾਰਿਆਂ ਦਾ ਤੁਸੀਂ ਸਮਾਂ ਦਿੱਤਾ ਜੀ ਆਪਣਾ ਕੀਮਤੀ ਸਮਾਂ, ਤੇ ਤੁਸੀਂ ਆਪਣੇ ਵਿਚਾਰ ਕੀਮਤੀ ਸਾਡੇ ਨਾਲ ਸ਼ੇਅਰ ਕੀਤੇ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਪੱਤਰਕਾਰ ਸਾਹਿਬ, ਜਿਹੜੀ ਕਿ ਸਾਡੀ ਆਵਾਜ਼ ਤੁਸੀਂ ਬੁਲੰਦ ਕਰਦੇ ਹੋ ਔਰ ਪੂਰੇ ਹੀ ਦੇਸ਼ ਦੇ ਵਿੱਚ ਪਹੁੰਚਾਉਂਦੇ ਹੋ ਔਰ ਸਾਡੀ ਹੈਲਪ ਕਰਦੇ ਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ ਪ੍ਰਧਾਨ ਜੀ, ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ ਜੀ, ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅਸਲ ਵਿੱਚ ਅੱਜ ਜੋ ਖੰਨੇ ਦਾ ਮੈਨੂੰ ਅਹੁਦਾ ਮਿਲਿਆ ਤੇ ਇਹ ਜਿਹੜੇ ਮੇਰੇ ਨਾਲ ਨੇ ਸਿਕਲੀਗਰ ਭਰਾ ਨੇ, ਇਹਨਾਂ ਦੀ ਹੀ ਦੇਣ ਹੈ। ਅਸਲੀ ਇਹਨਾਂ ਨੂੰ ਅਹੁਦਾ ਮਿਲਿਆ, ਮੈਨੂੰ ਨਹੀਂ, ਕਿਉਂਕਿ ਮੈਂ ਤਾਂ ਇੱਕ ਚਿਹਰਾ ਮੂਹਰੇ ਤੇ ਇਹਨਾਂ ਦੀਆਂ ਅਣਥੱਕ ਸੇਵਾਵਾਂ ਨੇ, ਮੇਰੇ ਤੇ ਵਿਸ਼ਵਾਸ ਸੀਗਾ ਤੇ ਮੇਰੇ ਨਾਲ ਤੁਰਦੇ ਸੀਗੇ, ਚੱਲਦੇ ਆਉਂਦੇ ਨੇ। ਤੇ ਇੱਕ ਇੱਥੇ ਕਰਿਆ ਮੈਨੂੰ ਸਨਮਾਨ ਤੇ ਮਾਸੂਵਾੜਾ ਤੇ ਸਮਰਾਲਾ ਵੀ ਕਰਿਆ। ਤੇ ਇਹੀ ਵੀਰ ਨੇ ਜਿਹੜੇ ਨਾਲ ਮੇਰੇ ਦਿਨ ਰਾਤ ਚੱਲਦੇ ਆਉਂਦੇ ਸੀ ਕਿ ਸੇਵਾਵਾਂ ਇਹਨਾਂ ਦੀਆਂ ਹਲਕੇ ਦੇ ਖੰਨੇ ਜ਼ਿਲ੍ਹੇ ਦੇ ਵਿੱਚ ਬਹੁਤ ਵੱਡੀਆਂ ਨੇ, ਸਾਰੇ ਪੰਜਾਬ 'ਚ ਮੇਰੇ ਨਾਲ ਜਿੱਥੇ ਜਾਂਦੇ ਆ ਤੁਰਦੇ ਨੇ। ਤੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਬਾਕੀ ਜਿੱਥੇ ਕਹਿਣਗੇ ਉੱਥੇ ਚਟਾਨ ਵਾਂਗੂ ਇਹਨਾਂ ਦੇ ਨਾਲ ਖੜੇ ਆ, ਚਾਹੇ ਅੱਧੀ ਰਾਤ ਨੂੰ ਮੈਨੂੰ ਫੋਨ ਕਰਨ ਉੱਥੇ ਹਾਜ਼ਰ ਹੋਊਂਗਾ ਇਹਨਾਂ ਦੇ। ਤੋ ਅੱਗੇ ਵੀ ਇਹ ਜੋ ਪੈਲ ਤੋਂ ਪ੍ਰਧਾਨ ਨੇ ਮੇਰੇ ਸਿਕਲੀਗਰ ਵੀਰ ਨੇ, ਉਹਨਾਂ ਦੇ ਨਾਲ ਅੱਗੇ ਵੀ ਤੁਰੇ ਹੋਏ ਆ ਤੇ ਮਾਨ ਸਾਹਿਬ ਵੀ ਤੁਰੇ ਹੋਏ ਨੇ, ਮਦਦ ਕਰਦੇ ਆਉਂਦੇ ਨੇ। ਹੁਣ ਵੀ ਉਹਨਾਂ ਤੇ ਪੂਰੀਆਂ ਮੈਨੂੰ ਆਸਾਂ ਨੇ ਤੇ ਉਹਨਾਂ ਨੂੰ ਮੇਰੇ ਤੇ ਆਸਾਂ ਨੇ ਤੇ ਨਾਲ ਰਹਿਣਗੇ, ਚਟਾਨ ਵਾਂਗੂ ਨਾਲ ਖੜਨਗੇ ਹੁਣ ਮੇਰੇ।
ਪ੍ਰਧਾਨ ਜੀ, ਇੱਕ ਤੁਹਾਨੂੰ ਉਲਾਮਾ ਵੀ ਦਿੱਤਾ ਸੀ ਜੀ ਭਾਈ ਸਿਕਲੀਗਰ ਭਾਈਚਾਰੇ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਬਿਲਕੁਲ ਜੀ, ਉਹਨੇ ਦੇਖੋ ਪਹਿਲਾਂ ਮਿਹਨਤ ਕਰਕੇ ਦਸਾਂ ਨੌਂ ਵੀ ਵਿਚਾਰੇ ਕਰਦੇ ਨੇ, ਉਹਨਾਂ ਨੇ ਘਰ ਬਣਾਏ ਸੀ ਪੱਕੇ, ਕਿਲੇ ਤੇ ਰਹਿੰਦੇ ਸੀਗੇ ਇਹ। ਉੱਥੋਂ ਵੇਖ ਲਓ ਪਹਿਲਾਂ ਸਰਕਾਰਾਂ ਨੇ ਉਠਾਲੇ, ਉਹਨਾਂ ਨੇ ਤਾਂ ਠਾਲੇ ਠਾਲੇ ਨਾਲ ਹੀ ਜਿੱਥੇ ਰਹਿੰਦੇ ਨੇ ਵਿਚਾਰੇ ਨਰਕਾਂ 'ਚ ਰਹਿੰਦੇ ਨੇ। ਉਹ ਥੋੜ੍ਹਾ ਜਿਹਾ ਥਾਂ ਉਹਦੇ ਵਿੱਚ ਕਿਵੇਂ ਛੋਟੇ ਛੋਟੇ ਘਰ ਨੇ ਉਹਨਾਂ ਦੇ, ਕਿੰਨੇ ਕਿੰਨੇ ਪਰਿਵਾਰ ਨੇ, ਮੈਂਬਰ ਨੇ, ਉਹ ਉਹਦੇ ਵਿੱਚ ਗੁਜ਼ਾਰਾ ਕਰਦੇ ਨੇ, ਵਿੱਚੇ ਨੂੰਹਾਂ ਵਿੱਚੇ ਆਪ ਹਨਾ, ਇੰਨਾ ਜਾਣੀ ਉਹਨਾਂ ਨੇ ਧੱਕਾ ਕੀਤਾ ਗਿਆ ਤੇ ਉਹਨਾਂ ਨੇ ਤਾਂ ਕਰਿਆ ਕਰਿਆ, ਸਿੱਖ ਹੋਣ ਦੇ ਨਾਤੇ ਸਾਡੀ ਸ਼੍ਰੋਮਣੀ ਕਮੇਟੀ ਨੇ ਵੀ ਕੁਛ ਨਹੀਂ ਇਹਨਾਂ ਦਾ ਕਰਿਆ ਹੈਗਾ, ਠੂਠਾ ਹੀ ਫੜਾਇਆ ਇਹਨਾਂ ਨੂੰ, ਕਿਹਾ ਵੀ ਬਸ ਸਾਡੇ ਕੋਲ ਤਾਂ ਆਹੀ ਆ, ਹੋਰ ਕੁਛ ਨਹੀਂ ਹੈਗਾ। ਸੋ ਇਹਨਾਂ ਦੀ ਪੂਰੀ ਮਦਦ ਕਰਾਂਗੇ ਅਸੀਂ, ਸ਼੍ਰੋਮਣੀ ਕਮੇਟੀ ਦੇ ਉੱਪਰ ਆ ਜਾਈਏ ਤਾਂ ਇਹੀ ਵੀਰਾਂ ਨੂੰ ਜਿਹੜੇ ਗਰੀਬ ਨੇ, ਸਿਕਲੀਗਰ ਨੇ, ਜਿਵੇਂ ਕਹਿੰਦੇ ਹੁੰਦੇ ਨੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਉਹ ਇਹਨਾਂ ਲਈ ਇਹ ਖੋਲ੍ਹਣੀ ਅਸੀਂ, ਜਿਹੜੇ ਗਰੀਬ ਸਿੱਖ ਨੇ, ਚਾਹੇ ਪੜ੍ਹਾਈ ਦੀ ਆ, ਚਾਹੇ ਹਸਪਤਾਲ ਦਾ ਕੋਈ ਇਲਾਜ ਦਾ, ਤਾਂ ਉਹ ਇਹਨਾਂ ਪਹਿਲ ਇਹਨਾਂ ਨੂੰ ਦੇਣੀ ਆ ਜਿਹੜੇ ਗਰੀਬ ਸਿੱਖ ਨੇ ਸਾਰੇ।
ਹਾਂਜੀ। ਪ੍ਰਧਾਨ ਜੀ, ਤੁਸੀਂ ਕਹਿੰਦੇ ਹੋ ਵੀ ਸਰਕਾਰ ਨੇ ਇਹਨਾਂ ਦੇ ਨਾਲ ਬਹੁਤ ਮਾੜੀ ਕੀਤੀ ਆ, ਉਦੋਂ ਇਹਨਾਂ ਦੇ ਬਹੁਤ ਮਿਹਨਤ ਨਾਲ ਬਣਾਏ ਹੋਏ ਘਰ ਢਾਹ ਤੇ ਸੀਗੇ, ਤੇ ਸਰਕਾਰ ਨੂੰ ਕੀ ਕਰਨਾ ਚਾਹੀਦਾ ਸੀ ਜੀ ਉਦੋਂ?
ਦੇਖੋ, ਵਕਫ ਬੋਰਡ ਦੀ ਕਿੰਨੀ ਜ਼ਮੀਨ ਪਈ ਆ ਪੱਤਰਕਾਰ ਸਾਹਿਬ, ਉਹਨਾਂ ਦੇ ਵਿੱਚੋਂ ਦੋ ਦੋ ਵਿਸਵੇ ਦੇ ਪਲਾਟ ਕੱਟੇ ਨਹੀਂ ਜਾ ਸਕਦੇ ਸੀਗੇ।
SGPC ਦੀ ਵੀ ਹੈਗੀ ਹੈ ਜੀ।
ਉਹ ਵੀ ਪਈ ਆ। ਦੇਖੋ, ਜੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮੂਹਰੇ ਆਉਂਦੀ ਆ, ਤਾਂ ਉਹਦੇ ਵਿੱਚੋਂ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਇਹਨਾਂ ਦਾ ਹੀ ਹੱਲ ਕਰਿਆ ਜਾਊਗਾ ਕੋਈ ਨਾ ਕੋਈ ਕਿਸੇ ਪਾਸੇ, ਚਾਹੇ ਵਕਫ ਬੋਰਡ ਦੇ ਵਿੱਚੋਂ ਕਰਾਇਆ ਜਾਵੇ, ਚਾਹੇ ਪੈਸਾ ਲਾਇਆ ਜਾਵੇ, ਕੋਈ ਨਾ ਕੋਈ ਇਹਨਾਂ ਦਾ ਹੱਲ ਕੱਢਿਆ ਜਾਊਗਾ, ਕਿਉਂਕਿ ਗਰੀਬਾਂ ਲਈ ਇਹ ਅਸੀਂ ਗੱਲਾਂ ਖੋਲ੍ਹਣਾ ਜਿਹੜਾ ਸ਼੍ਰੋਮਣੀ ਕਮੇਟੀ ਦੇ ਹੁਣ ਚੋਰ ਲੁੱਟਦੇ ਨੇ, ਬਾਦਲ ਕਹੇ ਕਿਹੜੇ ਟਾਈਮਾਂ ਦੇ ਕਾਬਜ਼ ਨੇ, ਆਪਦੇ ਹੀ ਜਥੇਦਾਰਾਂ ਨੇ ਉਹਨਾਂ ਨੇ ਢਿੱਡ ਭਰੇ ਨੇ, ਜ਼ਮੀਨਾਂ ਕਿੰਨੀਆਂ ਨੇ ਆਪਦੇ ਪੱਟਿਆਂ ਤੇ ਲਿਖਾਈਆਂ ਹੋਈਆਂ ਨੇ। ਸੋ ਉਹ ਗਰੀਬਾਂ ਲਈ ਇਹ ਕਰਨਾ ਸਾਰਾ ਕੁਝ ਅਸੀਂ, ਤਾਂ ਹੀ ਤਾਂ ਸਾਡੇ ਨਾਲ ਸਿੱਖ ਜੁੜੂਗਾ, ਤਾਂ ਹੀ ਤਾਂ ਲੋਕ ਹਾਲੇਲੂਇਆ ਕਹਿੰਦੇ ਨੂੰ ਜਾਈ ਜਾਂਦੇ ਨੇ। ਸੋ ਸਾਨੂੰ ਨਾ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਜੋ ਬਣਦਾ ਬਣਦਾ ਸੀ ਉਹਨਾਂ ਨੇ ਦੇਣਾ ਸੀ ਗਰੀਬਾਂ ਸਿੱਖਾਂ ਨੂੰ, ਉਹ ਦਿੱਤਾ ਹੀ ਨਹੀਂ। ਉਹਦੇ ਕਰਕੇ ਗਰੀਬ ਸਿੱਖ ਤਾਂ ਹੀ ਧਰਮ ਪਰਿਵਰਤਨ ਕਰ ਰਹੇ ਨੇ। ਸੋ ਇਹ ਆ ਵੀ ਗਰੀਬ ਸਿੱਖਾਂ ਨੂੰ ਇਹੀ ਗੋਲਕ ਖੋਲ੍ਹਣੀ ਆ ਜੋ ਸ਼੍ਰੋਮਣੀ ਕਮੇਟੀ ਵਾਲੀ, ਆਖਰ ਦੇ ਵਿੱਚ ਇਹੀ ਮੈਸੇਜ ਦੇਵਾਂਗੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਥ ਦਿਓ ਡਟ ਕੇ 27 ਦੇ ਵਿੱਚ, ਤੇ ਨਾਲ ਹੀ ਆ ਜਿਹੜੀ ਹੁਣ ਮੂਹਰੇ ਇਲੈਕਸ਼ਨਾਂ ਜੇ ਹੁੰਦੀਆਂ ਨੇ ਜੂਨ ਦੇ ਵਿੱਚ ਕਹਿੰਦੇ ਨੇ ਹੋਣੀਆਂ ਨੇ ਸ਼੍ਰੋਮਣੀ ਕਮੇਟੀ ਦੀਆਂ, ਤੇ ਇਹਨਾਂ ਦੇ ਵਿੱਚ ਸਾਥ ਦਿਓ। ਸੋ ਅਸੀਂ ਗਰੀਬ ਸਿੱਖਾਂ ਨੂੰ ਗੁਰੂ ਦੇ ਗੋਲਕਾਂ ਦਾ ਮੂੰਹ ਗਰੀਬਾਂ ਦੇ ਕੰਨੀ ਨੂੰ ਕਰੀਏ, ਕਹਿਣ ਦਾ ਮਤਲਬ ਉਹਨਾਂ ਦਾ ਗਰੀਬ ਦਾ ਕੋਈ ਗੁਰੂ ਦੀ ਗੋਲਕ ਉਹ ਸੱਚ ਕਰਕੇ ਦਿਖਾਈਏ।